ਹਾਂ, ਕਿਉਂ ਲਵੇ ਲਾਉਣੇ ਵੀ ਆਪਣੀਆਂ ਟਰਾਲੀਆਂ ਦੀ ਪੂਰੀ ਮਸ਼ਹੂਰ ਆਉਂਦਾ, ਆਪਣੀਆਂ ਟਰਾਲੀਆਂ ਬਟਾਲੇ ਤੱਕ ਜਾਂਦੀਆਂ ਨੇ।
ਤੁਹਾਨੂੰ ਫਰਸ਼ ਦਿਖਾਉਂਦੇ ਹਾਂ ਅੰਦਰੋਂ ਇੱਕ ਵਾਰੀ, ਤੇ ਇਹ ਫਰਸ਼ ਤੇ ਕੋਈ ਵੀ ਜੋੜ ਨਹੀਂ ਹੈਗਾ।
ਹਾਂ, ਕੋਈ ਵੀ ਜੋੜ ਨਹੀਂ ਹੈਗਾ।
ਤੇ ਤੁਸੀਂ ਐਦਾਂ ਗੱਲ ਨਹੀਂ ਹੈਗੀ ਵੀ ਸਿੰਪਲ ਜੀ ਬਣਾ ਰੱਖੀ ਹੈ ਨਾ, ਪੂਰਾ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ ਤੇ ਪੂਰੀ ਗਰੰਟੀ ਵੀ ਲੈਂਦੇ ਨੇ ਵੀ ਹਾਂ ਕੰਮ ਹੋਇਆ। ਹਾਂਜੀ ਵੀਰੋ, ਅੱਜ ਆਪਾਂ ਧੂਰੀ ਸ਼ਹਿਰ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਮਲੇਰਕੋਟਲਾ ਰੋਡ ਤੇ, ਜਿੱਦਾਂ ਤੁਹਾਨੂੰ ਪਤਾ ਹੀ ਆ ਆਪਣੀ ਦੁਕਾਨ ਆ ਤੇ ਟਰਾਲੀਆਂ ਦਾ ਆਪਾਂ ਰਿਵਿਊ ਦਿਖਾਉਂਦੇ ਆ। ਚੈਨਲ ਸਿਰਫ ਕੰਮ ਲਈ ਬਣਾਇਆ। ਤੇ ਆਜੋ ਫਿਰ ਗੱਲ ਕਰਦੇ ਆ ਸਾਰੀ। ਸਤਿ ਸ੍ਰੀ ਅਕਾਲ ਤਾਇਆ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਠੀਕ ਹੋ?
ਜਮਾਂ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਜੀ, ਵਧੀਆ ਵਧੀਆ।
ਹਾਂ
ਕਰ ਲਿਆ ਤਿਆਰ ਹੈ ਜਾਊਂਗਾ ਫਿਰ?
ਹਾਂ ਹਾਂ, ਜੰਗਾ ਤਿਆਰ ਕਰਤਾ ਟਰਾਲਾ।
ਚਲੋ ਚਲੋ ਚਲੋ, ਦੱਸੋ ਫਿਰ ਇਹਦੇ ਬਾਰੇ ਡਿਟੇਲ ਦਿਓ।
ਦੇਖੋ, ਜਿਹੜਾ ਇਹ ਸਾਈਜ਼ ਹੈ 12 6.5,
ਠੀਕ ਆ ਜੀ,
2 ਉੱਚਾ, ਬਾੜ ਇਹਦੀ 2, ਬੈੱਡ 3 ਫੁੱਟ ਤਿਆਰ ਆ। ਇਹਨੂੰ ਜਿਹੜਾ ਮਾਲ ਆ ਜੀ ਸਾਰੇ ਸੇਲ ਦਾ ਜੀ। ਆਹ ਫੋਟੋ।
ਸੇਲ ਦਾ ਜੀ, ਠੀਕ ਆ। ਸਾਰੀ ਮਤਲਬ ਟਾਟਾ ਦੀ ਆ, ਸਾਰੀ ਸੇਲ ਦੀ ਟਰਾਲੀ ਆ ਹੈ।
ਹਾਂ ਹਾਂ, ਫਰਸ਼ ਵੀ ਉਹ ਵੀ ਟਾਟਾ ਸਟੀਲ ਦਾ ਲਾਇਆ ਅੰਦਰ ਸਾਈਡਾਂ ਦਾ।
ਠੀਕ ਆ। ਫਰਸ਼ ਕਿੰਨਾ mm ਲੱਗ ਗਿਆ ਇਹਤੇ?
ਇਹ ਤੇ ਲੱਗ ਗਿਆ ਫਰਸ਼ 6 mm।
6 mm।
ਹਾਂ, ਤੇ 10 ਗੇਜ ਸਾਈਡਾਂ ਨੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ। 10 ਗੇਜਾਂ ਸਾਈਡਾਂ ਨੇ
ਹਾਂ, ਬੱਤੇ ਆ ਜਿਹੜੇ ਉਹ 4-2 ਦੇ ਟਾਟਾ ਦੇ ਨੇ।
ਟਾਟਾ ਦੇ, ਮਤਲਬ ਟੋਟਲੀ ਸਾਰਾ ਟਾਟਾ ਦਾ ਕੋਈ।
ਹਾਂ ਹਾਂ, ਟੋਟਲੀ 10-3 ਦੀ ਚਾਸੀ ਜਿਹੜੀ ਉਹ ਵੀ ਟਾਟਾ ਦੀ ਹੈ ਜੀ।
ਠੀਕ ਆ ਜੀ,
ਜਿਹੜੀ ਵਿੱਚ ਪਾਈ ਹੈ 5-2.5 ਦੀ, ਉਹ ਵੀ ਟਾਟਾ ਦੀ ਹੈ।
ਠੀਕ ਆ ਜੀ,
ਤੇ ਬਾਕੀ ਆਹ ਦੇਖ ਲਓ ਡੈਕੋਰੇਸ਼ਨ ਦੇਖੋ, ਆਹ ਟਾਕੇ ਦੀ ਡੈਕੋਰੇਸ਼ਨ ਦੇਖੋ, ਪੂਰੀਆਂ ਪੱਤੀਆਂ ਪੂਰੇ ਵਧੀਆ ਗੁੱਲੇ ਲਾ ਕੇ ਵਧੀਆ ਪਿੰਨਾਂ ਪਾਈਆਂ ਨੇ।
ਠੀਕ ਆ ਜੀ,
ਤੇ ਆਹ ਕਬਜੇ ਸਪੈਸ਼ਲ ਪੱਤੀ ਲਾ ਕੇ ਕਬਜ਼ਾ ਨਹੀਂ ਹਿਲਦਾ ਹੈਗਾ ਕਦੇ ਵੀ।
ਠੀਕ ਆ ਜੀ।
ਆਹ ਟੂਲ ਦੇ ਇੱਥੇ ਦੋ ਜਿੰਦੇ ਲੱਗਦੇ ਕਰਿਆ ਕੱਲ੍ਹ ਨੂੰ ਮਾਲ ਰੱਖ ਕੇ ਜਿੰਦੇ ਲਾਓ ਜੀ।
ਨਟ ਲਾ ਦੇ ਉਰੇ।
ਹਾਂ, ਆਹ ਇੱਧਰਲੀ ਸਾਈਡ ਇਹਦੇ ਲੋਕ ਨੇ। ਟੂਲ ਦੇ ਆਹ ਲੋਕ ਲਾਏ ਨੇ ਜੀ, ਅੰਦਰ ਨੂੰ ਦੱਬ ਲਓ, ਇਹ ਇੱਥੇ ਖੜਾ ਰੂ ਢੱਕਣ, ਜਿੰਦਾ ਲਾਓ ਆਪਦਾ।
ਠੀਕ ਆ। ਨਟ ਲੱਗ ਜਾਂਦੇ ਨੇ, ਖੁੱਲੇ ਜਾਂਦੇ ਨੇ ਹਨਾ,
ਹਾਂ, ਨਾ ਜਿੰਦਾ ਵੀ ਲਾਓ ਚਾਹੇ ਸਮਾਨ ਪਾ ਕੇ ਆਪਦਾ ਜਿੰਦਾ ਲਾ ਕੇ ਚਾਬੀ ਜੇਬ 'ਚ ਪਾਓ।
ਜਿੰਦਾ ਵੀ ਲਾਓ। ਠੀਕ ਆ ਜੀ, ਠੀਕ ਆ ਜੀ।
ਉਦੋਂ ਬਾਅਦ ਜਿਹੜਾ ਇਹਦਾ ਹਿੱਸਾ ਜੀ 10 ਨਟੀ ਹੱਬ 'ਚ ਹਿੱਸਾ।
10 ਨਟੀ ਹੱਬ ਚ।
ਹਾਂ, 20 ਬਾਈ ਦੇ ਬੈਰਿੰਗ ਨੇ, 142 mm ਦਾ ਹਿੱਸਾ ਲੱਗ ਗਿਆ ਇਹਨੂੰ ਗੋਲ ਟਾਟਾ ਦਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਆ ਡਾਲਾ ਦੇਖੋ ਪੂਰੇ ਮਜ਼ਬੂਤੀ ਨਾਲ ਭਰਿਆ ਹੋਇਆ ਜੀ ਆਪਣਾ।
ਡਾਲਾ ਸਾਰਾ ਦਿਖਾ ਦਿਓ, ਇਧਰੋਂ ਆ ਜਾ
ਹਾਂ, ਪੂਰੀ ਤਸੱਲੀ ਨਾਲ ਡਾਲੇ ਤੇ ਵੀ ਇਹੀ ਚੈਨਰ ਟਾਟਾ ਦਾ ਲਵਾਇਆ ਸਾਰਾ। ਤੇ ਬਾਕੀ ਜਿਹੜਾ ਇਹ ਪੈਪ ਆ, ਇਹ ਵੀ HIH ਦਾ ਪੈਪ ਆ ਟਾਟਾ ਦਾ।
ਸਾਰਾ।
ਹਾਂ,
ਤੇ ਸਾਈਜ਼ ਕੀ ਆ ਟਰਾਲੇ ਦਾ ਇਹਦਾ?
ਟਰਾਲੇ ਦਾ ਸਾਈਜ਼ ਹੈਗਾ 12 6.5, 3 ਫੁੱਟ ਬੈੱਡ ਤਿਆਰ ਆ।
12 6.5, 3 ਫੁੱਟ ਸਾਰਾ ਬੈੱਡ ਤਿਆਰ ਆ। ਠੀਕ ਆ।
ਹਾਂ, ਮੰਜਾ ਖੁੱਲਦਾ ਇਸ ਤਰ੍ਹਾਂ।
ਤੇ ਜਾਲੀ ਅੱਡ ਹਨਾ, ਮਤਲਬ ਜਾਲੀ ਦਾ ਅੱਡ।
ਹਾਂ, ਜਾਲੀ ਤਾਂ ਅੱਡੇ ਲੱਗਦੇ ਜੀ, ਜਾਲੀ ਤਾਂ ਵਿੱਚ ਆਉਂਦੀ ਨਹੀਂ ਹੈਗੀ ਤੋਲਣ 'ਚ।
ਠੀਕ ਆ ਜੀ, ਠੀਕ ਆ।
ਵਜਨ ਦੇ ਹਿਸਾਬ ਨਾਲ ਬਣਾਉਂਦੇ ਹੋ ਮਤਲਬ ਤੁਸੀਂ ਜੇ?
ਹਾਂ, ਵਜਨ ਜਿੰਨਾ ਕੁ ਅਗਲਾ ਕਹਿੰਦਾ ਉਨਾ ਕੁ, ਜਿਵੇਂ ਟਾਟਾ ਦੇ ਭਾਲੂ ਮਾਲ ਫਿਰ ਤਾਂ ਵਜਨ 28-29 ਕੁਆਂਟਲ ਦੀ ਹੁੰਦੀ ਹੈ ਜੀ ਟਰਾਲੀ।
ਠੀਕ ਆ ਜੀ, 28 29 ਕੁਇੰਟਲ।
ਜੇ ਮਾੜਾ ਮੋਟਾ ਹੌਲਾ ਮਾਲ ਲਵਾਉਣਾ, ਘੱਟ ਜਾਂਦਾ ਵਜਨ।
ਠੀਕ ਆ ਜੀ।
ਨਹੀਂ ਤਾਂ ਫਿਰ ਜੇ ਅਗਲਾ ਕਹਿੰਦਾ ਵੀ ਲੈਣੇ ਹੀ ਸਿਰੇ ਦਾ, ਫਿਰ ਤਾਂ ਉਹ ਤਾਂ ਪੂਰਾ ਹੀ ਉਤਰੂਗਾ ਵਜਨ, ਉਹ ਨਹੀਂ ਘਟਦਾ ਹੈਗਾ।
ਠੀਕ ਆ ਜੀ। ਤੇ ਵੀਰੇ, ਇਹ ਤੇ ਜਿਹੜਾ ਇੱਕ ਫਰਸ਼ ਲਾਇਆ ਨਾ ਸਾਰਾ, ਜਦੋਂ ਆਪਾਂ ਮੋਸਟਲੀ ਸਾਰੀਆਂ ਟਰਾਲਿਆਂ ਤੇ ਜਿਹੜਾ ਫਰਸ਼ ਲਾਉਂਦੇ ਆ, ਉਹਦੇ ਤੇ ਜਿਹੜਾ ਫਰਸ਼ ਹੁੰਦਾ ਉਹਦੇ ਤੇ ਜੋੜ ਪੈਂਦਾ, ਸਾਰੇ ਫਰਸ਼ ਜਿਹੜਾ ਜੋੜ ਵਾਲਾ ਫਰਸ਼ ਲਾਉਂਦੇ ਨੇ, ਤੇ ਇਹ ਵਿੱਚ ਸਿਰਫ ਪਲੇਨ ਲਾਇਆ ਹੋਇਆ ਹੈਗਾ। ਤੇ ਆਜੋ ਤੁਹਾਨੂੰ ਫਰਸ਼ ਦਿਖਾਉਂਦੇ ਹਾਂ ਅੰਦਰੋਂ ਇੱਕ ਵਾਰੀ।
ਹਾਂ,
ਤੇ ਇਹ ਫਰਸ਼ 'ਚ ਕੋਈ ਵੀ ਜੋੜ ਨਹੀਂ ਹੈਗਾ,
ਕੋਈ ਵੀ ਜੋੜ ਨਹੀਂ ਹੈਗਾ।
ਇਹ ਫਰਸ਼ 'ਚ ਕੋਈ ਵੀ ਜੋੜ ਨਹੀਂ ਹੈਗਾ।
ਹਾਂ,
ਹਾਂਜੀ।
ਬਿਲਕੁਲ ਫਰੈਸ਼ ਫਰਸ਼ ਲਾਇਆ ਸਾਫ ਟਾਟਾ ਦਾ।
ਤੇ ਐਦਾਂ ਇਹ ਉੱਪਰ ਚੱਕੀ ਜਾਂਦੀ ਹੈ ਜਾਲੀ ਹਨਾ, ਆਹ ਪੱਤੀ ਲਾਈ ਹੋਈ ਆ ਇਧਰੋਂ, ਇਹਦਾ ਲੋਕ
ਹਾਂ, ਇਹ ਲੌਕ ਆ ਜੀ ਇਹਦਾ, ਜਿੱਥੇ ਖੜਾਉਣੀ ਆ ਉੱਥੇ ਇਹਨੂੰ ਲੌਕ ਨੂੰ ਤਾਹਾਂ ਥੱਲੇ ਕਰ ਲਓ ਬਸ।
ਠੀਕ
ਲੈ ਹੁਣ ਪੱਤੀ ਕਰ ਮਾੜੀ ਜੀ ਚੱਕ ਕੇ ਥੱਲੇ ਕਰੀ ਹੌਲੀ।
ਕਰਿਓ। ਐਦਾਂ ਇਹ ਸਾਰੀ ਟਰਾਲੀ ਨੀਚੇ ਹੋ ਜਾਂਦੀ ਹੈ, ਪੱਤੀ ਸਾਰੀ ਜਾਲੀ।
ਲਓ ਜੀ, ਐ ਫਿੱਟ ਹੋ ਜਾਂਦਾ ਜੀ ਇਹ।
ਠੀਕ ਹੈ। ਤੇ ਆਹ ਲੋਕ ਲੱਗ ਗਏ ਇਹਦੇ ਹਨਾ,
ਹਾਂ, ਇਹਦੇ ਲੌਕ ਲੱਗ ਗਏ, ਉਦੋਂ ਬਾਅਦ ਪਿੰਨ ਪੈਂਦੀ ਵੀ ਕਰੀ ਹੈ।
ਪਿੰਨ ਪੈਂਦੀ ਵੀ ਇਧਰੋਂ। ਅੱਛਾ, ਐ ਲੱਗ ਜਾਂਦਾ ਇਹ।
ਹਾਂ, ਵੀ ਕੱਲ੍ਹ ਨੂੰ ਲੌਕ ਕੰਮ ਛੱਡ ਜੇ ਪਿੰਨ ਪਾਊ ਜੀ ਉਰੇ, ਇਹਦੇ ਆ ਡਰਾ ਵਾਲ ਪਿੰਨ ਪਊ ਜੀ।
ਠੀਕ, ਆਹ ਚੀਜ਼। ਠੀਕ ਆ, ਆਹ ਚੀਜ਼ ਪੈ ਜਾਂਦੀ ਆ ਏਦਾਂ।
ਹਾਂ
ਠੀਕ ਆ, ਮਜ਼ਬੂਤੀ ਆ ਮਤਲਬ।
ਹਾਂ, ਪੂਰੀ ਮਜ਼ਬੂਤੀ ਨਾਲ ਕੰਮ ਕਰਦੇ ਆ, ਤਸੱਲੀ ਨਾਲ ਕੰਮ ਕਰਕੇ ਦਿੰਦੇ ਆ।
ਠੀਕ ਆ, ਇੱਧਰ ਵੀ ਪਿੰਨ ਆ ਜਾਂਦੀਆਂ ਹੈ। ਠੀਕ ਆ ਜੀ,
ਇਹ ਗਾਹਾਂ ਉੱਧਰ ਜਾ ਕੇ ਪਿੰਨ 'ਚ ਪੈ ਕੇ ਇੱਥੇ ਖੜੀ ਰਹਿੰਦੀ ਹੈ ਪੱਤੀ।
ਠੀਕ ਆ ਜੀ, ਠੀਕ।
ਸੰਗਲ ਆ ਉਹ ਵੀ ਵਧੀਆ ਰੀਜਨਲ ਬਲੈਤੀ ਲਾਉਣੇ ਆ। ਹੈਂ,
ਇਹਦੇ ਵੀ ਤੁਸੀਂ ਆਹੀ ਸਿਸਟਮ ਲਾਇਆ। ਅੱਛਾ ਜਿਹੜਾ।
ਇਹ ਵਿੱਚੇ ਰਹਿੰਦੇ ਆ, ਉੱਤੇ ਉਹ ਲਿਕੜ ਦਿੰਦੇ ਇਹਦੇ ਪਿੰਨ ਤਾਹਾਂ ਨੂੰ।
ਠੀਕ ਹੈ ਜੀ।
ਚੁੱਲ੍ਹਾ ਟਾਈਪ ਇਹਨੂੰ ਕਹਿ ਦਿੰਦੇ ਆ ਵੀ ਉਹ।
ਤੇ ਆਹ ਕਾਹਦੇ ਵਾਸਤੇ ਆ ਜਾਂਦੇ ਨੇ ਆਪਣੇ?
ਇਹ ਡਾਲਾ ਜਦੋਂ ਉੱਪਰੋਂ ਛੱਡਦੇ ਆ, ਫਿਰ ਆ ਕੇ ਥੱਲੜੇ ਪੌਦਾਨ ਚ ਲੱਗਦਾ, ਇਹ ਰਬੜਾਂ ਰੋਕਦੀਆਂ ਨੇ ਫਿਰ।
ਹਾਂ ਜੀ। ਅੱਛਾ, ਰਬੜਾ ਪੂਰਾ ਬਰੀਕੀ 'ਚ ਧਿਆਨ ਰੱਖਿਆ ਗਿਆ, ਮਤਲਬ ਕਿ ਛੋਟੀ ਛੋਟੀ ਚੀਜ਼ ਦਾ।
ਹਾਂ, ਵੀ ਕਈ ਗਲੀ ਬੰਦੇ ਤੋਂ ਛੁੱਟ ਜਾਂਦਾ, ਉਹ ਫਿਰ ਜ਼ੋਰ ਨਾਲ ਲੱਗਦਾ, ਉਹਦੇ ਕਰਕੇ ਫਿਰ ਰਬੜ ਦੇਣੀ ਪੈਂਦੀ ਹੈ ਸਿਸਟਮ।
ਠੀਕ ਹੈ, ਠੀਕ।
ਤੇ ਬਾਕੀ ਦੇਖ ਲਓ ਆਲਾ ਦਾਲਾ ਘੁਮਾਓ,
ਠੀਕ ਹੈ ਜੀ।
ਬਾਕੀ ਟੱਕ ਕੱਢ ਕੇ ਬਣੀ ਹੋਈ ਆ, ਬਾਹਰ ਤੱਕ ਬੱਤਾ ਲਿਆਂਦਾ ਹੋਇਆ 4-2 ਦਾ,
ਤੇ ਮੁੰਨੀ ਮਤਲਬ ਕਿਹੜੀ ਹੈ?
2 ਇੰਚੀ 2 ਸੂਤ ਸਾਈਜ਼ ਇਹਦਾ, 2 ਇੰਚੀ 2 ਸੂਤ।
2 ਇੰਚੀ 2 ਇੰਚ। ਬੈੱਡ ਆਪਣਾ ਪੈਪ ਵਾਲਾ ਵੀ ਬਣਾ ਦਿੰਦੇ ਹੋ ਤੁਸੀਂ, ਮਤਲਬ ਪੈਪ ਲਾ ਕੇ ਵਿੱਚੋਂ ਕੱਢ, ਇੱਕ ਨਾ ਡਿਜ਼ਾਈਨ ਜਿਹਾ ਚੱਲਦਾ, ਮੈਂ ਦੇਖਿਆ ਸੀ ਉਹਦੇ ਵੀ।
ਹਾਂ, ਔਰ ਪਲਾਜ਼ਮਾ ਹੁੰਦਾ ਜੀ ਉਹ ਬੈੱਡ, ਉਹਦਾ ਐਕਸਟਰਾ ਪੈਸੇ ਲੈਂਦੇ ਆ 5000 ਰੁਪਈਆ।
ਠੀਕ ਹੈ ਜੀ। ਫਿਰ ਉਹਦਾ ਕਿਵੇਂ? 5000 ਰੁਪਏ, ਅੱਛਾ, ਐਕਸਟਰਾ ਲੈਂਦੇ ਹੋ।
ਹਾਂ, ਔਰ ਪਲਾਜ਼ਮਾ 'ਚ ਕਟੇ
ਉਹਦੀ ਫਿਰ ਮਜ਼ਬੂਤੀ ਇਹਦੇ ਨਾਲੋਂ ਕਿੰਨੀ ਕੁ ਹੋ ਜਾਂਦੀ ਹੈ ਜੇ ਆਪਾਂ ਕੰਪੇਅਰ ਕਰੀਏ ਦੋਹੇ ਚੀਜ਼ਾਂ ਨੂੰ?
ਮਜ਼ਬੂਤੀ ਤਾਂ ਦੋਨਾਂ ਦੀ ਉਹ ਆ, ਮਜ਼ਬੂਤੀ ਉਹਦੀ ਵੀ ਇਹਦੀ ਵੀ ਬਹੁਤ ਆ, ਇਹੋ ਜਿਹੀ ਗੱਲ ਨਹੀਂ ਵੀ ਇਹਦੀ ਵੀ ਨਹੀਂ ਹੈਗੀ।
ਠੀਕ ਆ ਜੀ,
ਕੱਲ੍ਹ ਨੂੰ ਇਹਨੂੰ ਕੋਈ ਸ਼ਿਕਾਇਤ ਨਹੀਂ ਹੁੰਦੀ ਇਹਨੂੰ।
ਠੀਕ ਹੈ ਜੀ,
ਹਾਂ, ਉਹ ਸ਼ਿਕਾਇਤ ਉਹਨੂੰ ਵੀ ਨਹੀਂ ਹੁੰਦੀ, ਉਹਦੇ ਪੈਪ ਮੜੇ ਜਾਂਦੇ ਨੇ ਆਲੇ ਦੁਆਲੇ।
ਠੀਕ ਹੈ ਜੀ, ਠੀਕ।
ਉਹ ਐਂ ਵੀ ਉਹਦੇ ਜਿਹੜੀ ਪਲਾਜ਼ਮਾ ਕਟਿੰਗ ਤੇ ਲੈ ਕੇ ਆਉਣਾ, ਉਹ ਮਹਿੰਗੀ ਆਉਂਦੀ, ਉਹਦੇ ਕਰਕੇ ਐਕਸਟਰਾ ਲੈਣੇ ਪੈਂਦੇ ਸਾਨੂੰ ਪੈਸੇ।
ਇਹ ਆਪਣਾ ਸਿੰਗਲ ਜੈਕ ਆ ਜਾਂ ਡਬਲ ਜੈਕ ਆ ਜੀ ਇਹ ਟਰਾਲੀ?
ਇਹ 12 6.5 ਤੱਕ ਤਾਂ ਸਿੰਗਲ ਲਾਉਣਾ, heavy duty, ਹੈਵੀ ਡਿਊਟੀ।
Single heavy duty. ਠੀਕ ਹੈ ਜੀ, ਠੀਕ ਹੈ ਜੀ। ਜੈਕ ਦਿਖਾਈ ਵੀਰੇ, ਤੁਹਾਨੂੰ ਚੱਕਦੇ ਵੀ ਦਿਖਾ ਦਾਂਗੇ ਟਰਾਲੀ ਆਪਾਂ, ਜਾਂ ਐਂਡ 'ਚ ਵੀਡੀਓ ਜੋੜ ਦਾਂਗੇ ਜਾਂ ਇਹਦੇ ਵਿੱਚ ਹੀ ਵੀਡੀਓ ਜੋੜ ਦਾਂਗੇ ਆਪਾਂ।
ਹਾਂ ਹਾਂ,
ਦੇਖਿਓ ਤੁਸੀਂ, ਐਦਾਂ ਗੱਲ ਨਹੀਂ ਹੈਗੀ ਵੀ ਸਿੰਪਲ ਜੀ ਬਣਾ ਰੱਖੀ ਹੈ ਨਾ, ਪੂਰਾ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ ਤੇ ਪੂਰੀ ਗਰੰਟੀ ਵੀ ਲੈਂਦੇ ਨੇ ਵੀ ਹਾਂ ਕੰਮ ਹੋਇਆ।
ਤੇ ਜਾਲੀ ਨੂੰ ਇਹ ਓਰੀਜਨਲ ਰੰਗ ਕਰਿਆ ਹੋਇਆ, HD ਦਾ ਰੰਗ ਆ ਜੀ ਇਹ।
ਠੀਕ ਹੈ ਜੀ। ਅੱਛਾ ਜੀ।
ਹਾਂ, ਕੰਪਨੀ ਦਾ ਰੰਗ ਆ ਇਹ, ਦੇਸੀ ਰੰਗ ਨਹੀਂ ਕਰਦੇ ਹੈਗੇ। ਹਾਂ, ਕਿਉਂ ਲਵੇ ਲਾਉਣੇ ਵੀ ਆਪਣੀਆਂ ਟਰਾਲੀਆਂ ਦੀ ਪੂਰੀ ਮਸ਼ਹੂਰ ਆਉਂਦਾ, ਆਪਣੀਆਂ ਟਰਾਲੀਆਂ ਬਟਾਲੇ ਤੱਕ ਜਾਂਦੀਆਂ ਨੇ, ਇੱਧਰ ਸੁਲਤਾਨਪੁਰ ਤੱਕ ਜਾਂਦੀਆਂ ਨੇ, ਚਾਰੇ ਪਾਸੇ ਟਰਾਲੀ ਜਾਂਦੀ ਹੈ ਜੀ, ਅੰਮ੍ਰਿਤਸਰ ਤੱਕ।
ਹਾਂਜੀ। ਤੇ ਦੱਸਿਓ ਵੀਰੇ ਹਨਾ ਕਮੈਂਟ 'ਚ ਕਿਵੇਂ ਲੱਗੀ ਤੁਹਾਨੂੰ ਟਰਾਲੀ। ਤੇ ਸਾਰੀ ਵੀਰੇ ਟਾਟਾ ਦੇ ਮਾਲ 'ਚ ਬਣੀ ਹੋਈ ਆ, ਸੇਲ ਦੇ ਮਾਲ 'ਚ ਟਰਾਲੀ ਬਣੀ ਹੋਈ ਆ। ਐਵੇਂ ਨਹੀਂ ਹੈਗਾ ਵੀ ਕੋਈ ਹੋਰ ਐਸ ਕਹਿਤਾ MC ਦਾ ਮਾਲ ਲਾਵਾਂਗੇ ਤੇ ਟਾਟਾ ਦਾ ਮਾਲ ਜੜਤਾ, MC ਦਾ ਕਹਿ ਕੇ ਟਾਟਾ ਦਾ ਮਾਲ ਜੜਤਾ, ਐਦਾਂ ਨਹੀਂ ਹੋਊ ਵੀਰੇ। ਜੇ ਟਾਟਾ ਦਾ ਕਿਹਾ ਤਾਂ ਟਾਟਾ ਦਾ ਹੀ ਲਾਵਾਂਗੇ, ਤੇ ਜੇ MC ਦਾ ਕਿਹਾ MC ਦਾ ਹੀ ਲਾਵਾਂਗੇ। ਉਹ ਗਾਹਕ 'ਤੇ ਡਿਪੈਂਡ ਕਰਦਾ ਕਿੰਨਾ ਕੁ ਉਹਦਾ ਬਜਟ ਆ ਹਨਾ। ਤੇ ਚਲੋ ਵੀਰੇ, ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆ ਅਗਲੀ ਵੀਡੀਓ 'ਚ।